ਭੁੱਲ ਕੇ ਨਹੀਂ ਗਿਆ ਪੈਸਾ ਨੂੰ ਓਏ?
ਗਿਆ ਸੀ।
ਕੀ ਕਹਿੰਦੇ?
ਉਹ ਕਹਿੰਦੇ ਹਜੇ ਲਿਆ ਕਣਕ ਜੀ ਵੇਚ ਦਈਏ, ਫੇਰ ਦੇਵਾਂਗੇ।
ਸਾਲੇ ਜੁਗੜੇ ਦਾ ਹੋਵੇ ਕਣਕ ਵੇਚੀ ਨੂੰ, ਮੇਰੇ ਸਾਲੇ ਨੂੰ ਛਾਹ ਵੀ ਨਹੀਂ ਦੇਣ ਦੇ ਮਾਰੇ ਲੋਕਾਂ ਦੇ ਹੈਗੇ। ਆ ਬੱਗਾ ਵੀ ਨਹੀਂ ਦੇ ਕੇ ਗਿਆ ਹੈਗਾ, ਉਹਨਾਂ ਦਾ ਵੀ ਦੇਣਾ ਹੈ ਨਹੀਂਗਾ। ਇਹ ਕੱਟਾਂਗੇ, ਇਹਨਾਂ ਦਾ ਵੀ ਬਾਈਕਾਟ ਕਰਾਂਗੇ ਆਪਾਂ, ਠੀਕ ਆ? ਹਾਂ। ਤੇ ਕੀ ਹਾਲ ਆ ਗਿੱਦੀ?
ਵਧੀਆ ਸੇਠ।
ਵਧੀਆ ਵਧੀਆ, ਹੋਰ ਘਰ ਪਰਿਵਾਰ ਸਾਰਾ ਠੀਕ ਆ?
ਹਾਂ, ਠੀਕ ਆ।
ਬੜੇ ਚਿਰ ਤੋਂ ਗੇੜਾ ਮਾਰਿਆ ਓਏ।
ਬਸ ਤੇ ਅਸੀਂ ਲੋੜ ਪੈ ਗਈ।
ਅੱਛਾ, ਇਹ ਜੀ ਕੀ ਲੋੜ ਪੈ ਗਈ?
2 ਲੀਟਰ ਦੀ ਬੋਤਲ ਚਾਹੀਦਾ ਕੋਕ ਦੀ।
ਕੋਕ ਦੀ?
ਹਾਂ।
2 ਲੀਟਰ ਦੀ?
ਹਾਂ।
ਕਿਉਂ, ਕੀ ਗੱਲ, ਕੋਈ ਰਿਸ਼ਤੇਦਾਰ ਆਏ ਨੇ?
ਨਾ, ਹੋਰ ਰਿਸ਼ਤੇਦਾਰ ਆਏ ਨੇ, ਕੰਮ ਹੈ ਥੋੜਾ ਜਿਹਾ, ਹੁੰਦੀ ਨਹੀਂ ਆ।
ਸਾਲੇ ਦੋ ਤਾਂ ਜਾਣਿਓ ਤੁਸੀਂ, 2 ਲੀਟਰ ਦੀ ਦੱਸ ਕੀ ਕਰੇਗਾ, ਹੈਂ? ਤੇਰਾ ਪਿਓ ਕਹਿ ਦਿੰਦਾ ਮੈਨੂੰ ਵੀ ਜਵਾਕ ਜੀ ਨੂੰ ਸਾਵਾਨ ਸਾਵਾਨ ਨਾਲ ਦਿਆ ਕਰ।
ਨਹੀਂ ਸੇਠ, ਦੇ ਦੇ ਤੂੰ।
ਓਏ ਐਡੀ ਕੀ ਕਰੇਗਾ?
ਤੈਨੂੰ ਮੈਂ ਵਿੱਚੀ ਗੱਲ ਦੱਸ ਦਾਂਗਾ।
ਕੀ ਕੰਮ ਆ, ਦੱਸ?
ਬੱਗਾ ਤੇ ਗਿੰਦਰ ਮੈਨੂੰ ਰਿਸ਼ਤਾ ਕਰਾਉਂਦੇ ਨੇ, ਉਹਨਾਂ ਨੂੰ ਮਾਨ ਤਾਨ ਕਰਨਾ ਮੈਂ ਉਹਨਾਂ ਦਾ।
ਓਏ ਉਹਨਾਂ ਦੇ ਪਿੱਛੇ ਕਿਉਂ ਲੱਗ ਗਿਆ?
ਕਿਉਂ?
ਉਹ ਬੋਲੇ ਬੰਦੇ, ਉਹ ਤੇਰਾ ਕੋਈ ਉਹ ਨਹੀਂ ਕਰਦੇ ਰਿਸ਼ਤਾ ਰੁਸ਼ਤਾ ਤੈਨੂੰ, ਮੈਂ ਸੜੇ ਸਿਰੇ ਦੇ ਸੜੇ ਬੰਦੇ ਨੂੰ ਤਾਂ।
ਨਹੀਂ ਕਰਾਉਣਗੇ ਉਹ।
ਓਏ ਕਿਉਂ ਐਵੇਂ ਕਾਮਲਾ ਹੋਇਆਗਾ, ਘਰ ਲਟਾ ਕਰੀ ਜਾਵਾਂਗਾ, ਤੈਨੂੰ ਮੈਂ ਦੱਸਾਂ ਗੱਲ।
ਨਹੀਂ, ਉਹ ਕਹਿੰਦਾ ਮੈਂ ਕਰਾਵਾਂਗੇ।
ਨਹੀਂ, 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 ਤੂੰ ਦੂਜੀ ਲੈ ਲੈ 20 ਰੁਪਏ ਵਾਲੀ।
ਤਾਂ ਦੂਜੀ
ਜਾਂ ਫਰਿੱਜ ਚੋਂ ਕੱਢ ਕੇ ਲਿਆ ਓਏ, 20 ਰੁਪਏ ਵਾਲੀ।
ਲਓ।
ਲੈ ਫੜ, ਆ ਲੈ ਜਾ 20 ਰੁਪਏ ਵਾਲੀ।
ਅੱਛਾ।
ਆਹੋ, ਉਹਨਾਂ ਦੇ ਪਿੱਛੇ ਨਾ ਲੱਗੇਗਾ, ਤੈਨੂੰ ਮੈਂ ਦੱਸਾਂ ਗੱਲ।
ਅੱਛਾ।
ਹਾਂ।
ਠੀਕ।
ਜਾ ਭੱਜ ਜਾ।
ਸੇਠ।
ਓਏ, ਉਹਨਾਂ ਦੇ ਮਲੰਗ ਬੰਦਿਆਂ ਦੇ ਪਿੱਛੇ।
ਨਹੀਂ ਹੋਣ ਦਿੰਦਾ ਤੂੰ।
ਉਹ ਮਲੰਗ ਬੰਦਿਆਂ ਦੇ ਪਿੱਛੇ ਲੱਗਿਆ ਫਿਰਦਾ, ਕਰਾਈ ਖੜੇ ਨੇ ਤੈਨੂੰ ਡੋਲਾ। ਆ ਦੇਖ ਲੈ, ਐ ਲੁੱਟਦੇ ਨੇ ਲੋਕ।
ਹੋਰ ਇਹਨੂੰ ਕਰਾਉਣਗੇ ਰਿਸ਼ਤਾ।
ਇਹਨੂੰ ਕਰਾਉਣਗੇ ਗਾਹਾਂ ਦੀ ਗਾਹਾਂ, ਹੋਈ ਖੜੇ ਬਾਹਣ ਨੂੰ ਹੁੰਦੇ ਨੇ ਯਾਰ।
ਹਾਂ।
ਮਲੰਗ ਬੰਦੇ ਨੇ ਯਾਰ, ਕੋਈ ਹੁੰਦਾ ਰਿਸ਼ਤਾ।
ਭੈਣ ਦਾ ਤੇਲੂ ਰਾਮ ਨੇ ਪਊਆ ਜਾ ਕੇ ਫੜਾਤਾ। ਤੇਲੂ ਰਾਮ ਲੱਤਾਂ ਵਾਲੀਆਂ ਉਡਾਉਂਦਾ ਯਾਰ, ਕੀ ਕਰੀਏ ਇਲਾਜ ਉਹਦਾ? ਮੈਂ ਤਾਂ 2 ਲੀਟਰ ਦੀ ਬੋਤਲ ਮੰਗੀ ਸੀ ਉਹ ਤੋਂ, ਮੈਂ ਚੱਕ ਚੂੰਬੜਾ ਜਿਹਾ ਫੜਾਤਾ। ਰਿਸ਼ਤੇ ਦੀ ਗੱਲ ਮਸਾਂ ਚੱਲੀ ਸੀਗੀ, ਕਦੇ ਬੱਗਾ ਚਾਚਾ ਨਾ ਗਾਲਾਂ ਕੱਢਣ, ਨਾ ਨੁੱਕਰ ਜੀ ਨਾ ਕਰ ਦੇਣ ਕਦੇ ਰਿਸ਼ਤੇ ਪਿੱਛੇ। ਦੇਖ ਚਾਚੇ ਨੂੰ ਵੜਾ ਕੇ ਕੀ ਕਹਿੰਦਾ, ਖੇਤ ਚੱਲ ਕੇ ਦੇਖਦੇ ਆ।
ਉਹ ਕਿਉਂ ਚਾਚਾ ਆਇਆ ਹੀ ਨਹੀਂ ਉਹ ਤਾਂ? ਮੈਂ ਤਾਂ ਨਹਾ ਕੇ ਵੀ ਆ ਗਿਆ। ਅੱਛਾ। ਮਿੰਦੀ ਆਇਆ ਨਹੀਂ ਤੇਰਾ ਸਮਾਨ ਲੈ ਕੇ ਮਿੰਦੀ?
ਆਊਗਾ ਮਿੰਦੀ, ਵਿਆਹ ਆਊਗਾ, ਵਿਆਹ ਖਾਤਰ ਤਾਂ 100-100 ਪਾਪੜ ਵੇਲਣੇ ਪੈਂਦੇ ਨੇ।
ਐਂ ਤਾਂ ਗੱਲ ਹੈ, ਮੈਨੂੰ ਤਾਂ ਲੱਗਦਾ ਕਿਹੜਾ ਉਹ ਭਾਈ ਕੋਕ ਮੰਗ ਕੇ
ਨਾ, ਨਾ, ਆਊਗਾ, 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 ਪੱਕਾ ਆਊਗਾ।
ਮੈਨੂੰ ਲੱਗਦਾ ਨਹੀਂ ਆ ਵੀ ਉਹ ਬੰਦਾ ਕੰਜੂਸ ਹੈਗਾ।
ਨਾ, ਨਾ, ਆਊਗਾ। ਨਹੀਂ, ਆਊਗਾ, ਨਿਗਾਹ ਨਿਗਾਹ ਮਾਰ ਕੇ ਕਿਸੇ ਪਾਸੇ ਆਉਂਦਾ ਆਊ।
ਮੈਨੂੰ ਲੱਗਦਾ ਉਹ ਨਹੀਂ ਆਉਂਦਾ।
ਹਾਂ।
ਉਹ ਹੈ ਝੋਲਾ ਜਿਹਾ ਲਈ।
ਹਾਂ।
ਐਂ ਕਰ ਫਿਰ ਲੋਟ ਹੋ ਕੇ ਬਹਿ ਜਾ। ਮੈਨੂੰ ਤਾਂ ਲੱਗਦਾ ਤੇਰਾ ਕੰਮ ਬਣ ਗਿਆ, ਸਮਾਨ ਲਈ ਆਉਂਦਾ।
ਠੀਕ ਆ।
ਜਿਹੜੇ ਲੰਘਦੇ ਆ 5-4 ਦਿਨ ਵਧੀਆ ਹੀ ਆ, ਇਹਨੇ ਵੋਟਾਂ ਪੈਣਗੀਆਂ, ਵੋਟਾਂ ਵੋਟਾਂ ਵਾਲੀਆਂ ਆਉਣ ਦੱਬ ਕੇ ਰੱਖ ਕੰਮ ਨੂੰ ਮਾੜਾ ਲੋਟ, ਉਹਨਾਂ ਨੂੰ ਐਂ ਜੇ ਲੱਗੇ ਉਹਨੂੰ ਵੀ ਮੇਰੇ ਰਿਸ਼ਤੇ ਦਾ ਫਿਕਰ ਕਰਦੇ ਨੇ ਇਹ।
ਹੁਣ ਵੋਟਾਂ ਬਸ ਇਹਨੇ ਹੋਰ ਆਉਣ ਲੱਗ ਜੂ। ਉਹੀ ਤਾਂ ਗੱਲ ਆ।
ਗੱਲਬਾਤ ਪੂਰੀ ਚੰਗਾ ਰੱਖੀਂ ਕੰਮ।
ਹਾਂ।
ਚੱਲ ਆ ਜਾਣ ਦੇ, ਕੋਈ ਨਾ, ਦੇਖਦੇ ਆ ਫਿਰ।
ਹਾਂ।
ਆ ਗਿਆ, ਅੱਛਾ, ਠੀਕ ਹੋ ਗਿਆ।
ਚਲੋ ਚਾਚਾ।
ਠੀਕ ਆ, ਵਧੀਆ।
ਹਾਂ ਬੱਗੇ।
ਉਹ ਠੀਕ ਆ, ਮਿੰਦੀ ਆ ਗਿਆ ਫਿਰ।
ਹਾਂ ਯਾਰ, ਆ ਗਿਆ ਤੇਰਾ ਸਮਾਨ।
ਲੈ ਘਰ ਕੋਕ ਤਾਂ ਫਿਰ ਤੂੰ ਬੱਗੇ ਨੂੰ ਪਿਆ ਦੇ।
ਬੱਗੇ ਹੀ ਪਿਆ ਦੇ ਕੋਕ ਆਪਾਂ।
ਹਾਂ, ਮੈਂ ਤਾਂ ਫਿਰ ਪੇਗ ਸ਼ੇਕ ਲਾ ਲੂੰ, ਇਹ ਪੀਂਦਾ।
ਲੈ ਵੀ ਬੱਗੇ ਕੋਕ।
ਓਏ ਤੂੰ ਆ।
ਇਹ ਕੀ ਚੂੰਗੜਾ ਜਿਹਾ ਲਈ ਫਿਰਦੇ? ਕੋਈ ਚੱਜ ਦਾ ਤਾਂ ਲੈ ਆਉਂਦਾ।
ਓਏ ਐਡੇ ਪਿੰਡ ਚੋਂ ਤੈਨੂੰ ਆਹੀ ਮਿਲਿਆ?
ਐਡੇ ਆਹੀ ਮਿਲਿਆ।
ਬਸ ਮਿਲਿਆ ਨਹੀਂ ਕੋਕ 2 ਲੀਟਰ ਵਾਲਾ।
ਦੇਖ।
ਜਾਂ ਤੂੰ ਤੇਲੂ ਰਾਮ ਦੇ ਗਿਆ ਹੋਣਾ।
ਨਹੀਂ ਗਿਆ ਚਾਚਾ ਉਹਦੇ ਮੈਂ।
ਓਏ ਤੇਲੂ ਰਾਮ ਦੀ ਕਰਤੂਤ ਹੀ ਲੱਗਦੀ ਆ ਮੈਨੂੰ, ਲੱਗਦਾ ਤੂੰ ਉਸੇ ਦੀ ਗਿਆ।
ਨਾ ਉਸੇ ਦੀ ਉਸੇ ਦੀ।
ਨਹੀਂ ਗਿਆ ਉਸੇ ਦੇ ਮੈਂ।
ਉਹ ਤੂੰ ਮਹਿੰਦਰ ਕੇ ਵਗ ਜਾਂਦਾ ਤੂੰ।
ਮੈਂ ਤੇਲੂ ਰਾਮ ਦੇ ਗਈ ਨਹੀਂ ਹੈਗਾ।
ਤੂੰ ਮੰਨ ਜਾ, ਇਹ ਤੇਲੂ ਰਾਮ।
ਨਾ ਉਸੇ ਦੀ। ਉਹ ਵੀ ਉੱਥੋਂ ਆਇਆ ਹੈ।
ਨਹੀਂ ਮੈਂ ਗਿਆ ਹੈਗਾ।
ਉਹ ਤੇਲੂ ਰਾਮ ਹੀ ਇਹ ਹੈਗਾ, ਉਹ ਭੈਣ ਦਾ ਚੀਜ਼ ਪੂਰੀ ਦਿੰਦਾ ਹੀ ਨਹੀਂ ਕਿਸੇ
ਪੂਰੀ ਨਹੀਂ ਦਿੰਦਾ ਉੱਥੋਂ ਹੀ ਆਇਆ।
ਨਹੀਂ ਮੈਂ ਗਿਆ ਹੈਗਾ ਉਹਦੇ।
ਉਹ ਤੂੰ ਗਿਆ ਹੀ ਉਸੇ ਦੇ ਆ, ਤੂੰ ਮੰਨ।
ਹਾਂ ਤੇ ਗਿਆ ਸੀ ਉਸੇ।
ਅਸੀਂ ਤੇਰੇ ਰਿਸ਼ਤੇ ਦਾ ਪੂਰਾ ਕਰੀ ਜਾਂਦੇ ਆ ਤੇ ਤੂੰ ਮਾੜਾ ਮੋਟਾ ਸਾਨੂੰ ਦੱਸ ਵੀ ਉਹਦੇ ਗਿਆ ਕਿ ਨਹੀਂ ਗਿਆ।
ਹਾਂ।
ਗਿਆ ਸੀ ਚਾਚਾ ਉਹਦੇ ਮੈਂ।
ਗਿਆ ਸੀ, ਫਿਰ ਮੈਂ ਜਾ ਕੇ ਆਵਾਂ ਮਾਣੀ ਕੋਲੇ।
ਕੋਈ ਨਾ ਨਾ, ਕੋਈ ਨਾ, ਤੇ ਤੂੰ ਬੈਠ ਨਾ। ਤੇਲੂ ਰਾਮ ਨੇ ਕੋਈ ਹੋਰ ਵੀ ਮਗਜ ਮਾਰਿਆ ਹੋਊ ਉਹਦੇ ਨਾਲ।
ਨਹੀਂ ਮਗਜ ਮਾਰਿਆ ਕੋਈ।
ਉਹ ਸਾਡੇ ਨਾਲ ਉਹਦੀ ਘੱਟ ਬਣਦੀ ਬੁਣਦੀ ਹੈਗੀ।
ਨਹੀਂ, ਮੈਂ ਤਾਂ ਕੁਝ ਨਹੀਂ ਕਿਹਾ ਉਹਨੇ।
ਉਹ ਨਹੀਂ, ਮੈਨੂੰ ਪਤਾ ਹੈਗਾ, ਉਹ ਤੇ ਆਹ ਬੰਦਾ ਹੀ ਇਹ ਜਿਹਾ, ਉਹ ਭਾਨੀ, ਉਹ ਹਰੇਕ ਦੇ ਨਾਲ ਕੰਮ 'ਚ ਲੱਤ ਅੜਾਉਂਦਾ ਉਹ।
ਕਿਹਾ ਹੋਊਗਾ
ਕਹਿੰਦਾ ਸੀਗਾ, ਕਹਿੰਦਾ ਉਹ ਖਾਣ ਪੀਣ ਵਾਲੇ ਬੰਦੇ ਨੇ।
ਸਾਨੂੰ ਕਹਿੰਦਾ ਸੀ ਉਹ।
ਹਾਂ, ਸਾਨੂੰ ਕਹਿੰਦਾ ਸੀ ਖਾਣ ਉਹ ਚਾਚਾ ਵੀ ਕਹਿੰਦਾ ਸੀ, ਕਹਿੰਦਾ ਖਾਣ ਪੀਣ ਵਾਲਾ ਬੰਦਾ, ਉਹਨਾਂ ਨਾਲ ਲੜੀ, ਕਹਿੰਦਾ ਰਿਸ਼ਤਾ ਨਹੀਂ ਕਰਾਉਣਾ ਤੈਨੂੰ ਉਹਨੇ।
ਚਾਚੇ ਨੂੰ ਵੀ ਕਹਿੰਦਾ ਸੀ। ਐਡੀ ਗੱਲ ਕਹਿੰਦੀ ਚਾਚਾ ਆਪਾਂ ਨੂੰ, ਦੇਖ ਲੈ ਯਾਰ।
ਫਿਰ ਜਾ ਕੇ ਆਵਾਂ ਮੈਂ?
ਨਾ ਨਾ, ਤੂੰ ਐਂ ਕਰ, ਤੂੰ ਆ ਬੈਠ, ਤੂੰ ਲਾ ਪੇਗ ਸੇਕ, ਮੈਂ ਜਾ ਕੇ ਆਉਣਾਗਾ।
ਚੱਲ ਠੀਕ ਆ।
ਮੈਂ ਜਾ ਕੇ ਆਉਣਾ, ਮੈਂ ਖੜਕਾ ਕੇ ਤੇਲੂ ਰਾਮ ਨੂੰ, ਨਾਲੇ ਉਸੇ ਕੋਲ ਹੀ ਪਿਉਂ ਬੱਤਾ ਸੱਤਾ ਮੈਂ। ਤੁਸੀਂ ਬੈਠੋ, ਤੁਸੀਂ ਬੈਠ, ਮੇਰੀ ਲੋਟ ਹੋ ਗਏ ਚਾਚਾ, ਫਿਰ ਤੇਰੇ ਨਾਲ ਕਰ ਗੱਲਬਾਤ ਨਾ, ਮੈਂ ਜਾ ਕੇ ਆਉਣਾ।
ਤੇਰਾ ਪਕਾਈ ਵਾਲੀ ਮਾਰੀ ਸੀ ਉਹਦੇ ਤਾਂ।
ਅੱਛਾ।
ਹੋਰ।
ਅਸੀਂ ਤਾਂ ਤੇਰਾ ਹੁਣ ਪੂਰਾ ਕਰੀ ਜਾਂਦੇ, ਮੈਂ ਤੇ ਤੇਰੀ ਚਾਚੀ ਜਾਨਾ ਕੱਲ ਨੂੰ।
ਮਿੰਨਤਾਂ ਦੀ ਗੱਲ ਆ ਚਾਚਾ।
ਹੈ?
ਮਿੰਨਤਾਂ ਦੀ ਗੱਲ ਆ, ਰਿਸ਼ਤਾ ਕਰਾ ਮੈਨੂੰ।
ਰਿਸ਼ਤਾ ਤੈਨੂੰ ਪੱਕਾ ਹੋਈ ਪਿਆ ਵਾ, 5-4 ਦਿਨਾਂ 'ਚ ਹੀ ਹੋ ਗਿਆ।
ਚਾਚੀ ਨੂੰ ਨਾਲ ਲੈ ਕੇ ਜਾਈ ਤੂੰ।
ਮੈਂ ਕਹਿੰਦਾ ਅਸੀਂ ਕੱਲ ਨੂੰ ਜਾਂਦੇ ਆ।
ਤੂੰ 2 ਲੀਟਰ ਪੱਕੇ ਹੀ ਕੋਕ ਲਾ ਕੇ ਦਊ ਕੱਲ ਨੂੰ।
ਆਹ ਦੇਖ ਰਾਤ ਨਿੱਕੀ ਜਿਹੀ ਚੱਕ ਲਿਆ ਚੂੜਾ ਜਿਹਾ।
ਆਪਾਂ ਖੈਰ ਸੱਦਾਂਗੇ ਤੇਲੂ ਰਾਮ ਦੇ।
ਠੀਕ ਆ।
ਆਪਾਂ ਹੋਰ ਤੋਂ ਜਾਵਾਂਗੇ, ਮੈਂ ਦਵਾਈ ਲਾ ਕੇ ਦਊ ਕੱਲ ਨੂੰ।
ਹਾਂ, ਵਧੀਆ ਲਿਆ ਦੇ, ਠੀਕ ਆ।
ਲਿਆ ਕੇ ਦਊ ਪੱਕਾ।
ਇਹਨਾਂ ਦਾ ਆਹ ਦੇਖ ਲੈ, ਨਿੱਕੀ ਜਿਹੀ ਫੜਾਤੀ ਤੇ ਰਿਸ਼ਤਾ ਤੇਰਾ ਪੱਕਾ, ਕੱਲ ਨੂੰ ਜਾਂਦੇ ਆ।
ਹਾਂ।
ਤੇਰੀ ਕਹਾਣੀ ਸਿਰੇ ਲਾ ਕੇ ਹਟਾਂਗੇ।
ਅੱਛਾ, ਪੱਕਾ ਲਾਈ ਸਿਰੇ ਕਹਾਣੀ?
ਹਾਂ ਹਾਂ, ਪੱਕਾ।
ਕੱਚਾ ਕੰਮ ਨਾ ਕਰਦੀ ਤੂੰ।
ਮੈਂ ਕਹਿੰਦਾ ਕੱਚਾ ਕਿਵੇਂ ਹੋ ਜੂ?
ਦੇਖ ਲੈ ਚਾਚਾ।
ਮੈਂ ਕਹਿੰਦਾ ਪੱਕਾ ਹੁੰਦਾ ਹੀ ਨਹੀਂ ਕੱਚਾ।
ਹੈ?
ਕੱਚਾ ਨਹੀਂ ਹੁੰਦਾ ਕੰਮ, ਪੱਕਿਆ ਪਿਆ ਜਮਾ।
ਮੈਂ ਮਿੰਨਤਾਂ ਦੀ ਕਿਤੇ ਕਰਦਾਗਾ।
ਗੇੜਾ ਗੂੜਾ ਮਾਰਦਾ ਰਹੀਂ ਤੂੰ।
ਗੇੜਾ ਮਾਰੂ ਪੱਕਾ ਫਿਰ। ਚਾਚਾ ਚੱਲਿਆ ਮੈਂ।
ਚੱਲ ਠੀਕ ਆ ਬਈ, ਚੰਗਾ।
ਯਾਰ, ਮੈਂ ਤੇਲੂ ਰਾਮ ਨੇ ਕੰਮ ਖਰਾਬ ਕਰਤਾ। ਸਾਰੀ ਚੀਜ਼ ਹੈਗੀ ਸੀ 95-90 ਰੁਪਏ ਦੀ, ਮੈਂ ਮੇਰਾ 500 ਰੁਪਏ ਲਵਾ ਤੇਲੂ ਰਾਮ ਨੇ ਲੈ ਕੇ ਚਾਚੇ ਨੂੰ ਬੋਤਲ ਪਿਆਉਣੀ ਪੈ ਗਈ ਅੱਜ। ਬੱਗਾ ਹੀ ਪੈ ਗਿਆ ਤੇਲੂ ਰਾਮ ਕੋਈ ਲੜਨਾ ਕਰੇ, ਤੇਲੂ ਰਾਮ ਲਾਂਭਾ ਲੈ ਕੇ ਆ ਜੇ ਘਰੇ ਘਰੇ ਵੀ ਕਰੇ ਕਦੇ ਵੀ ਤੁਹਾਡਾ ਮੁੰਡਾ ਉਹ ਆਇਆ ਕਹਿੰਦਾ ਬੱਗੇ ਨੂੰ ਵੀ ਸਾਰੀ ਗੱਲ ਦੱਸਤੀ ਉਹਨੂੰ। ਦੇਖਦਾ ਕੀ ਬਣਦਾ ਗਾ। ਹਾਏ ਰੱਬਾ, ਕਰ ਹਿੱਲਾ ਕੋਈ ਮੇਰਾ ਰਿਸ਼ਤਾ ਸਿਰੇ ਚਾੜ੍ਹ ਦੇ, ਵਿਆਹ ਹੋ ਜੇ ਮੇਰਾ। ਜਿੰਨੀਆਂ ਬੋਤਲਾਂ ਲੱਗੇ ਉਨੀ ਪਿਆਊਂ ਚਾਚੇ ਨੂੰ, ਕਿਹਾ ਚਾਚਾ ਰਿਸ਼ਤੇ ਦੀ ਗੱਲ ਪੂਰ ਚਾੜ੍ਹ ਦੇ। ਦੇਖਦੇ ਕੀ ਬਣਦਾ ਅੱਗੇ। ਤੇਰੇ ਬੁੜੇ ਕੋਲ ਨਾ ਬਾਜੇ, ਬੁੜਾ ਤਾਂ ਗਾਲਾਂ ਦਊਗਾ ਜੇ ਮਾਂ ਦਾ ਸਰ ਜੂਗਾ। ਚੱਲ ਦੇਖਦੇ ਆਂ, ਗਰੀਬਾਂ ਦੀ ਸੁਣਦਾ ਰੱਬ ਕੇ ਨਾ ਸੁਣਦਾ। ਹੇ ਰੱਬਾ, ਪੂਰੀ ਇੱਛਾ ਕਰ ਦੇ, ਜੋ ਕੁਛ ਕਹੇਗਾ ਉਹੀ ਪੂਰੀ ਕਰ ਦੂੰਗਾ। ਜੈ ਬਾਬੇ ਦੀ।
ਆ ਤਾਂ ਬੱਗੇ ਨੇ ਬਹੁਤ ਵਧੀਆ ਕੰਮ ਕਰਤਾ, ਵਧੀਆ ਚੇਪੀ ਲਵਾਤੀ ਕੈਲੇ ਕੇ ਦੀ।
ਇੱਥੇ ਤੱਕ ਕਿਤੇ ਠੰਡੇ ਪਾਣੀ ਨਾਲ ਨਹੀਂ ਦੀ ਮਿਲੀ, ਹੁਣ ਕੋਕ ਨਾਲ ਚੱਲਦੀ ਆ। 5-7 ਦਿਨ ਇਹਦੇ ਚੇਪੀ ਲਾਈ ਰੱਖਾਂਗੇ, ਉਦੋਂ ਬਾਅਦ ਇਹਨੇ ਵੋਟਾਂ ਬੂਟਾਂ ਹੀ ਚੱਲ ਪੂ। ਚੱਲ ਆ ਤਾਂ ਬੱਗੇ ਨੇ ਇਕੱਠੀ ਤਾਰਤੀ, ਮੈਂ ਵੀ ਪੁਰਾਣਾ ਦਾ ਦਾਂਗਾ, ਹੁਣ ਲਾਹਾਂਗੇ 10 ਡੰਡਾਂਗਾ।
ਨੋਟ ਕਰ ਲਿਆ ਕਰ, ਜਿਹੜੀ ਚੀਜ਼ ਮੁੱਕ ਗਈ ਉਹ ਲਿਖ ਲਿਆ ਕਰ ਉੱਤੇ।
ਹਾਂ, ਠੀਕ।
ਜਦੋਂ ਸਰੋਂ ਪਰ ਇਕੱਠਾ ਮਾਲ ਆ ਜਾਊਗਾ ਨਾ ਸਾਰਾ ਪਰ।
ਜੀ। ਹੋਰ ਜੀ ਸੇਠ ਜੀ, ਹੋਰ ਠੀਕ ਹੋ?
ਹੋਰ ਬੱਗੇ ਕੀ ਹਾਲ ਆ? ਵਧੀਆ ਵਧੀਆ, ਤੂੰ ਸੁਣਾ। ਹੋਰ ਬਹਿ ਜਾ ਬਹਿ ਜਾ, ਲੈ ਤੇਰੀ ਆਪਦੀ ਦੁਕਾਨ ਹੈਗੀ ਹੈ।
ਬਾਈ ਜੀ ਫਿਰ ਲੈ ਆਪਦੀ ਕਾਹਨੂੰ ਤੂੰ ਸੇਠ ਯਾਰ, ਬੰਦੇ ਤਿੰਨ ਚਾਰ ਨੇ ਕਹਤਾ ਤੂੰ ਯਾਰ ਸਾਡੇ ਗਾ ਕਹਿੰਦਾ ਭਾਨੀ ਭੁੰਨੀ ਬਾਲੀ ਮਾਰਨ ਲੱਗ ਗਿਆ। ਅਸੀਂ ਕੀ ਮਾੜਾ ਕਰਤਾ ਤੇਰਾ ਯਾਰ?
ਮੈਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਹੈਗੀ ਬੱਗੇ।
ਉਹ ਯਾਰ ਤੇਰੇ ਪੈਸੇ ਦੇ ਜਾਂਗੇ, ਕੀ ਦਬਦੇ ਆ ਅਸੀਂ।
ਨਾ ਨਾ, ਮੈਂ ਕਦੋਂ ਆਖਿਆ ਕਿਸੇ ਨੂੰ?
ਆ ਇੱਕ ਅਸੀਂ ਕੈਲੇ ਕਾ ਮੁੰਡਾ ਭੇਜਿਆ ਸੀ ਤੇਰੇ ਲਵੇ ਅੱਜ।
ਉਹ ਕੇਲੇ ਕਹਤਾ ਮੈਂ ਉਹ ਆਖਿਆ ਸੀਗਾ ਬੱਗੇ, ਇਹੋ ਜਿਹੀ ਗੱਲ ਨਹੀਂ ਹੈਗੀ, ਤੈਨੂੰ ਮੈਂ ਦੱਸਾਂ ਗੱਲ ਸੋਚ।
ਓਏ ਨਹੀਂ ਨਹੀਂ, ਮੈਂ ਤਾਂ ਹਜੇ ਪਿਰਤੇ ਨੂੰ ਵੀ ਕਿਹਾ ਸੀ, ਪਿਰਤਾ ਕਹਿੰਦਾ ਮੈਂ ਆਪਾਂ ਚੱਲਦੇ ਆ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ
ਨਾ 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 ਨਾ, ਤੁਹਾਡੇ ਨਾਲ ਘਰ ਬਣਿਆ ਹੋਇਆ ਹੈ, ਕਿਉਂ ਬੋਲੀਆਂ ਗੱਲਾਂ ਕਰਦਾ ਹੁੰਦਾ?
ਓਏ ਅਰੇ
ਉਹ ਤਾਂ ਮੈਨੂੰ ਕਹਿੰਦਾ, ਮੈਨੂੰ ਤਾਂ ਐਂ ਕਈ ਵਾਰੀ ਜਵਾਕ ਜੇ ਨਾ ਗੱਪ ਮਾਰ ਦਿੰਦੇ ਨੇਗੇ।
ਓਏ ਨਹੀਂ ਨਹੀਂ ਸੇਠ, ਤੈਨੂੰ ਪਤਾ ਨਹੀਂ, ਉਹ ਤਾਂ ਚਾਚੇ ਨੇ ਉਹਨੂੰ ਰਿਸ਼ਤੇ ਬਾਰੇ ਗੱਲ ਛੇੜੀ ਸੀ, ਉਹਨੂੰ ਕੈਲੇ ਕੇ ਮੁੰਡੇ ਨੂੰ।
ਅੱਛਾ, ਹਾਂ ਹਾਂ,
ਤੈਨੂੰ ਪਤਾ ਚਾਚੇ ਦਾ ਪੀਣ ਖਾਣ ਬਣ ਜੂ ਚਾਰ ਦਿਨ, ਤੂੰ ਕਿਉਂ ਭਾਨੀਆਂ ਮਾਰਦਾ ਹੁੰਨਾ?
ਉਹ ਕੋਈ ਨਾ ਬੱਗੇ, ਮੈਂ ਤਾਂ ਊਂ ਭੁਲੇਖੇ ਨਾਲ ਮੂੰਹ ਚੋਂ ਕੁਛ ਨਿਕਲ ਨੁਕਲ ਗਿਆ, ਇਹੋ ਜੀ ਗੱਲ ਤਾਂ ਹੈ ਨਹੀਂ ਗੀ। ਜੇ ਤੁਹਾਡੇ ਨਾਲ ਤਾਂ ਘਰ ਬਣਿਆ ਹੋਇਆ, ਪੁਰਾਣੀ ਦੁਕਾਨਦਾਰੀ ਆਪਣੀ ਹੈ।
ਓਏ ਐ ਨਾ, ਹਜੇ ਤਾਂ ਚਾਚੇ ਨੇ ਆਉਣਾ ਸੀ, ਗਿੰਦਰ ਨੂੰ ਮੈਂ ਟਕਿਆ ਕੇ ਆਇਆ। ਮੈਂ ਕਿਹਾ ਤੂੰ ਲਾ ਪੇ ਸੀਗਾ ਸੇਠ ਨੂੰ ਮੈਂ ਕਹਿ ਕੇ ਆਉਣਾ।
ਅੱਛਾ,
ਹਲੇ ਤਾਂ ਚਾਚੇ ਨੂੰ ਪੂਰੀ ਗੱਲ ਦੱਸੀ ਨਹੀਂ, ਫਿਰ ਜੇ ਦੱਸਦੀ ਉਹ ਆ ਕੇ ਇੱਥੇ ਤੇਰੇ ਨਾਲ ਲੜ ਪੈਂਦਾ।
ਗਿੰਦਰ ਨੂੰ ਨਾ ਨਾ, ਕੋਈ ਨਾ ਕੋਈ ਨਾ, ਗਾਹਾਂ ਨੂੰ ਮੈਂ ਗੌਰ ਰੱਖੂੰਗਾ। ਚੰਗਾ, ਜਿਹੜੀ ਗਲਤੀ ਹੋਣੀ ਤੀ ਹੋ ਗਈ, ਕੋਈ ਗੱਲ ਨਹੀਂ, ਫਿਰ ਮੈਨੂੰ ਨਹੀਂ ਪਤਾ ਹੈਗਾ ਤੀਗਾ।
ਹੋਰ ਹੋਣਾ ਐ ਨਾ ਕਰੀ। ਹੋਰ ਚੱਲ ਆਵਾਂਗੇ ਤੇਰੇ ਕੋਲ ਸੇਠ, ਮਾਰਾਂਗੇ ਗੇੜਾ।
ਹਾਂ, ਨਾ ਕੋਈ ਨਾ ਕੋਈ ਨਾ। ਹੋਰ ਕੋਈ ਠੰਡਾ ਦਿੱਤਾ?
ਬਸ ਬਸ ਅਸੀਂ ਉਹ ਆਹੋ ਚਾਚਾ ਚਾਚਾ ਕਹਿੰਦਾ ਸੀ ਖੇਤ ਮਾਰ ਲਈ ਗੇੜਾ, ਉਹ ਕੈਲੇ ਦਾ ਸਮਾਨ ਧਰ ਗਿਆ ਵਾਧੂ, ਆ ਜੀ ਤੂੰ ਉੱਥੇ ਖੇਤ।
ਕੋਈ ਨਾ ਕੋਈ ਨਾ ਕੋਈ ਨਾ। ਨਾ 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 ਨਾ, ਮੈਂ ਨਹੀਂ ਆਉਂਦਾ ਹੈਗਾ ਭਾਈ।
ਉਹ ਆ ਜੀ, ਆ ਜੀ।
ਗੱਲ ਸੁਣ ਮੇਰੀ, ਤੁਸੀਂ ਤਾਂ ਜੱਟ ਭਾਈ ਪੀਨੇ ਬਾਟੀਆਂ ਨਾਲ, ਅਸੀਂ ਨਹੀਂ ਹੋਜੀ ਪੀਣ ਵਾਲੇ ਹੈਗੇ, ਤੈਨੂੰ ਮੈਂ ਦੱਸਾਂ ਗੱਲ।
ਉਹ ਨਹੀਂ ਸੇਠ ਕੋਈ ਨਾ, ਉਹ ਚਾਚਾ ਮਾਨ ਤਾਨ ਵਧੀਆ ਕਰੂ, ਮਾੜਾ ਨਹੀਂ ਬੰਦਾ ਉਹ।
ਦੇਸੀ ਬਣਾਈ ਹੈਗੀ?
ਉਹ ਦੇਸੀ ਐ।
ਚੱਲ ਕੋਈ ਨਾ, ਫਿਰ ਮੈਂ ਗੇੜਾ ਮਾਰ ਲੂੰਗਾ।
ਆ ਜੀ,
ਚੰਗਾ, ਕੋਈ ਗੱਲ ਨਹੀਂ। ਹਾਂ ਕੋਈ ਨਾ, ਪੈਸਿਆਂ ਨੂੰ ਨਹੀਂ ਮੈਂ ਟੋਕਿਆ ਹੈਗਾ, ਕੋਈ ਗੱਲ ਨਹੀਂ, ਆ ਜਾਣਗੇ ਪੈਸੇ।
ਆ ਜੀ, ਆ ਜੀ, ਆ ਜੀ। ਨਾ ਨਾ ਕੋਈ ਨਾ, ਦੇ ਕੇ ਜਾਵਾਂਗੇ, ਚਾਚੇ ਨੂੰ ਕਿਹਾ ਹੈਗਾ।
ਹਾਂ ਹਾਂ, ਨਹੀਂ ਸੌਦਾ ਲੈ ਕੇ ਹੁਣ ਖਾਚਰ ਹੋ ਗਿਆ।
ਆਵਾਂਗੇ ਤੇਰੇ ਕੋਲ ਲੈ ਕੇ, ਇੱਥੋਂ ਹੀ ਲੈ ਕੇ ਜਾਵਾਂਗੇ, ਹੋਰ ਕਿੱਥੋਂ ਲੈ ਜਾਵਾਂਗੇ ਅਸੀਂ।
ਚੱਲ ਕੋਈ ਨਾ ਕੋਈ ਨਾ, ਹੋ ਗਿਆ ਹਿਸਾਬ ਕਿਤਾਬ ਹੋ ਗਿਆ ਆੜਤੀ ਨਾਲ ਨਾ।
ਚੱਲ ਚੰਗਾ ਫਿਰ। ਹਾਂ ਹਾਂ ਹਾਂ, ਆ ਕੇ ਜਾਵਾਂਗੇ। ਚੰਗਾ ਫਿਰ, ਚੰਗਾ ਫਿਰ।
ਬਸ ਠੀਕ ਹੈ ਫਿਰ। ਹਾਂ ਚੰਗਾ ਚੰਗਾ ਚੰਗਾ। ਆ ਦੇਖ ਲੈ, ਲੈ ਸਿਰੇ ਦੇ ਮਲੰਗ ਬੰਦੇ ਦੇਖ ਲੈ ਕਿਵੇਂ ਰੋਅਬ ਮਾਰਦੇ। ਇਹ ਦੁਕਾਨਦਾਰੀ ਵਾਲੇ ਹਿਸਾਬ ਨਾਲ ਚੱਲਣਾ ਪੈਂਦਾ, ਜੇ ਮੈਂ ਮਲੰਗ ਬੰਦਾ ਵੀ ਰੋਅਬ ਮਾਰ ਜਾਂਦਾ ਹੈ।
ਹੋਰ ਕੀ ਨਾ।
ਹੁਣ ਦੇਖ ਲੈ, ਹੁਣ ਤਾਂ ਇਹ ਇਹਨਾਂ ਨੂੰ ਰਗੜੀ ਜਾਂਦੇ ਨੇਗੇ, ਫਿਰ ਇੰਨੇ ਚੱਲ ਪੈਣਗੀਆਂ ਵੋਟਾਂ, ਫਿਰ ਵੋਟਾਂ 'ਚ ਦੁੱਕੀ ਲੱਗ ਜੂਗੀ ਇਹਨਾਂ ਦੀ।
ਹੂੰ। ਹਾਂ।
ਇਹਨਾਂ ਦੇ ਲੋਕਾਂ ਕੋਲੇ ਹੋਰ ਕੀ ਹੈਗਾ?
ਹੋਰ।
ਆਪਾਂ ਵਿਗੜ ਵੀ ਨਹੀਂ ਸਕਦੇ ਕਿਸੇ ਨਾਲ।
ਹਾਂ।
ਜੇ ਹੁਣ ਵਿਗੜਾਂਗੇ ਆ ਰਕਮ ਖੁਰਜੂਗੀ, ਦੁਕਾਨਦਾਰੀ ਹੈ, ਹੈ ਐ ਨਹੀਂ ਪਤਾ ਅਗਲਾ ਕੀ ਮਾਰੇ, ਇਹਨਾਂ ਦੀ ਕੀ ਤਵਾਰੀ ਹੁੰਦੀ ਹੈਗੀ।
ਹੋਰ। ਹਾਂ।
ਠੀਕ ਹੈ, ਹਿਸਾਬ ਨਾਲ ਚੱਲਣਾ ਪੈਂਦਾ। ਤੈਨੂੰ ਕਹਿੰਦਾ ਛਿੱਖ ਲਾ ਛਿੱਖ ਲਾ।
ਹਾਂ, ਠੀਕ ਆ।
ਆਹੋ, ਬੰਦਾ ਪਰਖ ਕੇ ਫੇਰ ਸੌਦਾ ਦਿਆ ਕਰੋ। ਜੇ ਕੋਈ ਚੀਜ਼ ਬੱਦੀ ਮੰਗੇ ਅਗਲੇ ਨੂੰ ਕਹਿ ਦਿਆ ਕਰ ਵੀ ਹੈ ਨਹੀਂ ਭਾਈ, ਮੁੱਕ ਗਈ।
ਠੀਕ ਆ।
ਠੀਕ ਆ, ਜਿਵੇਂ ਨੂਨ ਦੀ ਥੈਲੀ ਹੋਈ ਉਹ ਦੇਤੀ।
ਹਾਂ।
ਕਿਉਂ ਪਿਛਲੀ ਰਕਮ ਮਰ ਜੂਗੀ ਨਹੀਂ ਜੀ?
ਹਾਂ।
ਜੇ ਆਪਾਂ ਜਵਾਬ ਦੇਵਾਂਗੇ, ਜੇ ਹੁਣ ਅਗਲਾ ਆਖੇ ਗੁੜ ਦੇ ਦੇ, ਖੰਡ ਦੇ ਦੇ, ਫਲਾਨਾ ਦੇ ਦੇ, ਕਹਦੇ ਭਾਈ ਹੈ ਨਹੀਂਗਾ। ਠੀਕ ਆ।
ਠੀਕ ਆ।
ਉਹ ਗੱਟਾ ਝਾਕ ਲੈ ਨਾਲੇ ਕੀੜੀਆਂ ਉਹ ਫਿਰਦੀਆਂ, ਦੇਖ ਲੈ ਖੰਡ ਡੋਲੀ ਜਾਨਾਗਾ। ਆਹੋ, ਉਹ ਕਹਾ ਬਦਾਮਾਂ ਦਾ ਡੱਬਾ ਨਾ ਹਲਿਆ ਦੀ, ਮਹਿੰਗੇ ਭਾਰੇ ਬਦਾਮ ਹੋਏ ਪਏ ਨੇ।
ਚੰਗਾ।
ਪਾਰੇ ਨਾ ਕੱਪੜੇ ਲੀਰ ਲੂਰ ਮਾਰ ਦਿਆ ਕਰ। ਸਾਰਾ ਦਿਨ ਕਰਾ ਲਾ ਸੀ ਇੰਨੀ ਰਕਮ ਕੜਾ ਨੂੰ ਪੈਸਾ ਤਾਂ ਨਹੀਂ ਛੱਡਦਾ ਮੈਂ।
ਓ ਚਾਚਾ।
ਹੂੰ।
ਓ ਚਾਚਾ, ਇਹ ਕਿਵੇਂ ਟੇਢਾ ਜਿਹਾ ਹੋਇਆ ਖੜਾ? ਉਹ ਤੂੰ ਕਾ ਤਾਰਾਂ ਹੀ ਨਵੇਂ, ਕਿਵੇਂ ਟੇਢਾ ਜਿਹਾ ਹੋਇਆ ਖੜਾ? ਓਏ ਆ ਜਾ, ਉਰਾਂ ਆ ਜਾ।
ਨਹੀਂ
ਉਹ ਪਾਇਆ ਮੈਂ ਤੇਰੇ ਪਿੱਛੇ ਤੇਲੂ ਰਾਮ ਨਾਲ ਲੜਦਾ ਫਿਰਦਾ, ਤੂੰ ਜੇ ਦਾਰੂ ਬਗਾਨੀ ਦੀ ਢਿੱਡ ਦਾ ਤੇਰਾ ਆਪਦਾ ਤੇ ਉਰੇ ਬੈਠ, ਤੇ ਕਰੰਟ ਨਾ ਲੱਗ ਜਾਏਗਾ।
ਨਹੀਂ।
ਲੈ ਤੂੰ ਇੱਥੇ ਬੈਠ ਦੇ, ਮੈਂ ਤੇਰੇ ਪਿੱਛੇ ਤੇਲੂ ਰਾਮ ਨਾਲ ਲੜਦਾ ਫਿਰਦਾ। ਤੂੰ ਆ ਫੱਟੇ ਚੱਕਦੇ ਆ।
ਚੱਕ ਲਿਆਂਗੇ ਫੱਟੇ ਸਾਕ ਵਾਲੇ। ਕੈਲੇ ਨੂੰ ਕਰਾ ਦਿਆਂਗੇ ਸਾਕ ਤੜਕੇ।
ਉਹ ਤੂੰ ਤਾਂ ਆਪ ਹੀ ਟੇਢਾ ਹੋਇਆ ਫਿਰਦਾ। ਪੈ ਜਾ, ਪੈ ਜਾ, ਚੱਲ ਤੜਕੇ ਕਰਦੇ ਆ ਗੱਲ, ਤੜਕੇ ਆਉਣਾ।
ਠੀਕ ਹੈ ਨਾ, ਕਰਾਵਾਂਗੇ ਸਾਕ ਪੱਕਾ, ਕਰਾ ਕੇ ਹਟਾਂਗੇ ਇਹਨੂੰ।
ਉਹ ਮੈਂ ਤਾਂ ਤੇਰੇ ਪਿੱਛੇ ਕੈਲੇ ਕੇ ਉਹਦਾ ਆਪਣਾ ਤੇਲੂ ਰਾਮ ਨਾਲ ਲੜਦਾ ਫਿਰਦਾ, ਤੂੰ ਤਾਂ ਆ ਪੀ ਕੇ ਦਾਰੂ ਆਪ ਹੀ ਟੇਢਾ ਹੋ ਗਿਆ।
ਨਾ, ਕਰਾ ਦਿਆਂਗੇ ਸਾਕ ਇਹਨੂੰ।
ਇਹ ਕਰਾਊ ਸਾਕ ਇਹਦਾ ਭੈਣ ਦਾ ਆਪ ਹੀ ਯਾਰ, ਬੰਦਾ ਲਾਲਚੀ ਬਾਹਲਾ ਯਾਰ। ਗੱਲ ਤਾਂ ਸਹੀ ਆ ਤੇਲੂ ਰਾਮ ਦੀ, ਐਂ ਪੀ ਕੇ ਦਾਰੂ ਆਪ ਹੀ ਟੇਢਾ ਹੋ ਗਿਆ, ਕਿਹੜਾ ਪਿਊ ਮੈਨੂੰ ਕੋਕ।
ਨਾ ਨਾ, ਸਾਕ ਪੱਕਾ।
ਮੈਂ ਤਾਂ ਤੇਲੂ ਰਾਮ ਕੋਲੇ ਵੀ ਨਹੀਂ ਪੀ ਕੇ ਆਇਆ, ਮੇਰਾ ਤਾਂ ਮੈਨੂੰ ਲੱਗਦਾ ਕੋਕ ਕਿਹੜਾ ਇੱਥੇ ਹੋਊ, ਇਹਦਾ ਆਪਦੇ ਵਾਲੀ ਸੈਂਖੀ ਵੀ ਸਾਰੀ ਪੀ ਗਿਆ।
ਪੱਕਾ।
ਚੱਲ ਚੰਗਾ ਫਿਰ, ਤੜਕੇ ਮਿਲਦੇ ਆ, ਤੜਕੇ ਆਉਣਾ ਮੈਂ, ਲੋਟ ਰਿਹਾ ਕਰ, ਹਿਸਾਬ ਨਾਲ ਪੀਆ ਕਰ, ਬੰਦਾ ਚੰਗਾ ਹੈ ਉਹ, ਤੇਰਾ 5-4 ਦਿਨ ਹੀਲਾ ਕਰ ਸਾਰ ਦੂ ਦਾਰੂ ਪਿਆਲੇ ਦਾ।
ਚੰਗਾ, ਤੜਕੇ ਸੇ। ਠੀਕ ਆ। ਠੀਕ ਆ, ਠੀਕ ਆ।
ਉਹ ਉਹਦਾ ਨਾਲੇ ਉਹ ਤੋਂ ਕੋਕੂ ਕੋ ਜੇ ਉਹਨੇ ਦੇਖ ਲਿਆ ਵੀ ਆਹ ਪਿਆ ਕੇ ਡੱਕਿਆ, ਉਹਦਾ ਤੇਲੂ ਰਾਮ ਦੀਆਂ ਗੱਲਾਂ ਚ ਆਜੂ।
ਬਸ ਫਿਰ ਆਪਾਂ ਉਹ ਵੀ ਕਰਾ ਕੇ ਹਟਾਂ।
ਚੱਲ ਚੰਗਾ ਫਿਰ ਮੈਂ।